ਸਮਾਣਾ ਸਦਰ ਪੁਲਿਸ ਦੀ ਗਾਜੇਵਾਸ ਚੌਂਕੀ ਪੈਟਰੋਲਿੰਗ ਤੇ ਸੀ ਸਮਸੇਰ ਸਿੰਘ ਪੁਲਿਸ ਅਧਿਕਾਰੀ ਦੇ ਨਾਲ ਕਿ ਇੱਕ ਸੂਚਨਾ ਮਿਲੀ ਕਿ ਕੋਈ ਵਿਅਕਤੀ ਮੋਟਰਸਾਈਕਲ ਤੇ ਨਸ਼ੀਲੀ ਗੋਲੀਆਂ ਲੈ ਕੇ ਆ ਰਿਹਾ ਹੈ, ਜਿਹੜਾ ਪਹਿਲਾਂ ਇਸ ਕੰਮ ਨੂੰ ਕਰਦਾ ਹੈ। ਉਸਨੇ ਤੁਰੰਤ ਆਪਣੇ ਸੀਨੀਅਰ ਅਧਿਕਾਰੀ ਜਸਵਿੰਦਰ ਸਿੰਘ ਨੂੰ ਸੂਚਨਾ ਦਿੱਤੀ, ਜਿਸ ਨੇ ਮੌਕੇ ਤੇ ਜਾ ਕੇ ਕਥਿਤ ਜਿਹੜਾ ਆਰੋਪੀ ਸੀ ਮੋਟਰਸਾਈਕਲ ਤੇ ਰੋਕ ਕੇ ਉਹਨੂੰ ਚੈੱਕ ਕੀਤਾ ਗਿਆ ਤਾਂ ਉਸ ਤੋਂ 520 ਨਸ਼ੀਲੀ ਗੋਲੀਆਂ ਬਰਾਮਦ ਹੋਈਆਂ ਔਰ ਉਸ ਕਥਿਤ ਵਿਅਕਤੀ ਦੇ ਖਿਲਾਫ ਸਦਰ ਪੁਲਿਸ ਸਟੇਸ਼ਨ ਦੇ ਵਿੱਚ ਮੁਕੱਦਮਾ ਦਰਜ ਕਰਕੇ ਅਦਾਲਤ 'ਚ ਪੇਸ਼ ਕੀਤਾ ਜਾ ਰਿਹਾ ਹੈ। ਅਦਾਲਤ ਤੋਂ ਪੁਲਿਸ ਰਿਮਾਂਡ ਦੀ ਮੰਗ ਵੀ ਕਰੇਗੀ ਔਰ ਇਸਕੀ ਪਿਛਲੀ ਬੈਕਗ੍ਰਾਉਂਡ ਕੀ ਹੈ, ਇਹ ਸਾਰਾ ਜਾਂਚ ਕਰੇਗੀ।
ਜਸਕਰਨ ਸਿੰਘ ਜੀ। ਹਾਂ। ਮੇਰੇ ਘਰ ਦੀ ਗਰੀਬੀ ਕਰਕੇ ਜੀ।
ਪੜ੍ਹਿਆ ਕਿੰਨਾ ਹੈ?
8। ਗਲਤੀ ਹੋ ਗਈ, ਮਾਫ ਕਰ ਦਿਓ।
ਇਹ ਕੱਲ ਚੌਂਕੀ ਗਾਜੇਵਾਸ ASI Shamsher Singh ਸਮੇਤ ਪੁਲਿਸ ਪਾਰਟੀ ਨੇ ਗਸ਼ਤ ਦੇ ਸੰਬੰਧ ਵਿੱਚ ਭੱਠਾ ਤਲਵੰਡੀ ਮਲਕ ਜਾ ਰਹੇ ਸੀ। ਉੱਥੇ ਇਹਨਾਂ ਨੂੰ ਮੁਖਬਰੀ ਹੋਈ ਕਿ ਜਸਕਰਨ ਸਿੰਘ ਉਰਫ ਕਰਨ ਵਾਸੀ ਤਲਵੰਡੀ ਮਲਕ ਗੋਲੀਆਂ ਵੇਚਣ ਦਾ ਆਦੀ ਹੈ, ਜੋ ਅੱਜ ਵੀ ਗੋਲੀਆਂ ਲੈ ਕੇ ਵੇਚਣ ਲਈ ਆ ਰਿਹਾ। ਤੇ ਇਹਨਾਂ ਨੇ ਜਿਹੜਾ ਸੀ ਰੁੱਕਾ ਲਿਖ ਕੇ ਥਾਣੇ ਭੇਜਿਆ, ਜਿਸ ਪਰ ਮੈਨੂੰ ਇਤਲਾਹ ਮਿਲੀ ਤਾਂ ਮੈਂ ਮੌਕੇ ਤੇ ਪਹੁੰਚ ਕੇ ਨਾਕਾਬੰਦੀ ਕੀਤੀ। ਦੌਰਾਨੇ ਨਾਕਾਬੰਦੀ ਜਸਕਰਨ ਸਿੰਘ ਨੂੰ ਕਾਬੂ ਕੀਤਾ ਸਮੇਤ ਮੋਟਰਸਾਈਕਲ 520 ਜੀ। ਪਿਛਲਾ ਰਾੜ ਦੇਖਦੇ ਹਾਂ ਜੀ, ਅਜੇ ਕੁਛ ਹੋਇਆ।
ਅੱਜ ਪੇਸ਼ ਕਰ ਰਹੇ ਹੋ ਕੋਰਟ?
ਹਾਂਜੀ, ਅੱਜ ਪੇਸ਼ ਕੀਤਾ ਜਾਊਗਾ। ਹਾਂਜੀ, ਰਿਮਾਂਡ ਦੀ ਮੰਗ ਕਰਾਂਗੇ ਜੀ।
ਕੈਮਰਾਮੈਨ BK Garg ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.